Healthy Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਪਾਲਕ ਪਨੀਰ। ਪਾਲਕ ਪਨੀਰ ਤੇ ਤੁਸੀਂ ਬਹੁਤ ਵਾਰੀ ਬਣਾਇਆ ਹੋਏਗਾ, ਪਰ ਜਿਸ ਰੈਸਪੀ ਨਾਲ ਅੱਜ ਮੈਂ ਬਣਾ ਰਹੀ ਹਾਂ, ਉਹ ਇੱਕ ਵਾਰੀ ਤੁਸੀਂ ਜ਼ਰੂਰ ਬਣਾ ਕੇ ਦੇਖਣਾ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦਾ ਔਰ ਬੱਚਿਆਂ ਨੂੰ ਬਹੁਤ ਪਸੰਦ ਆਏਗਾ। ਤੁਹਾਡੇ ਪਰਿਵਾਰ ਜਿਹੜਾ ਤਾਰੀਫਾਂ ਕਰਦਾ ਨਹੀਂ ਥੱਕੇਗਾ ਔਰ ਸਭ ਨੂੰ ਬਹੁਤ ਹੀ ਪਸੰਦ ਆਏਗਾ, ਸਭ ਉਂਗਲੀਆਂ ਚੱਟਦੇ ਰਹਿ ਜਾਣਗੇ। ਹੁਣ ਦੇਖੋ, ਜਿਹੜੀ ਪਾਲਕ ਸੀ ਮੈਨੂੰ ਅੱਛੀ ਤਰ੍ਹਾਂ ਕੱਟ ਕੇ, ਧੋ ਕੇ ਪਾਣੀ ਵਿੱਚੋਂ ਕੱਢ ਲਿਆ, ਦੋ ਤਿੰਨ ਪਾਣੀ ਚੋਂ, ਔਰ ਮੈਂ ਹੁਣ ਕੁੱਕਰ 'ਚ ਪਾਉਣ ਲੱਗੀ ਹਾਂ। ਔਰ ਮੈਂ ਨਾਲ ਪਾਵਾਂਗੀ ਚਾਰ ਕੁ ਲਸਣ ਦੀਆਂ ਤੁਰੀਆਂ। ਇਹ ਦੇਖੋ ਜੀ, ਚਾਰ ਲਸਣ ਦੀਆਂ ਤੁਰੀਆਂ ਪਾਵਾਂਗੀ ਔਰ ਥੋੜੀ ਦੋ ਕੁ ਮਿਰਚਾਂ। ਤੁਸੀਂ ਅਗਰ ਜ਼ਿਆਦਾ ਸਪਾਈਸੀ ਖਾਣਾ ਹੈ ਤੇ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਪਰ ਮੈਂ ਦੋ ਮਿਰਚਾਂ ਜੋ ਨੇ ਕੱਟ ਕੇ, ਜਿਵੇਂ ਅਸੀਂ ਸਾਗ 'ਚ ਪਾਉਂਦੇ ਹਾਂ ਪਹਿਲੇ, ਪਾਲਕ 'ਚ ਵੀ ਅਸੀਂ ਐਸੇ ਤਰ੍ਹਾਂ ਹੀ ਪਾਵਾਂਗੇ। ਔਰ ਅਸੀਂ ਥੋੜਾ ਜਿਹਾ ਅੱਧਾ ਕੁ ਚਮਚ ਲਵਾਂਗੇ ਨਮਕ ਦਾ, ਠੀਕ ਹੈ ਜੀ। ਇਸ ਤੋਂ ਇਲਾਵਾ ਅਸੀਂ ਇਹਦੇ ਵਿੱਚ ਕੁਝ ਨਹੀਂ ਪਾਣਾ। ਔਰ ਅੱਧੀ ਕੌਲੀ ਪਾਣੀ ਦੀ ਲੈ ਕੇ ਅਸੀਂ ਪਹਿਲੇ ਪਾਣੀ ਨੂੰ ਪਾ ਦਾਂਗੇ, ਨਾਲ ਹੀ ਅਸੀਂ ਸਾਰਾ ਸਮਾਨ ਕੁੱਕਰ ਵਿੱਚ ਸੁੱਟ ਦੇਵਾਂਗੇ ਤੇ ਇਹਨੂੰ ਘੱਟ ਤੋਂ ਘੱਟ ਤਿੰਨ, ਦੋ ਜਾਂ ਤਿੰਨ ਸੀਟੀਆਂ ਜ਼ਰੂਰ ਦਵਾਵਾਂਗੇ, ਠੀਕ ਹੈ ਜੀ। ਅੱਗੋਂ ਦਾ ਪ੍ਰੋਸੈਸ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰ੍ਹਾਂ ਕਰਨਾ। ਤੇ ਉਸ ਉਨੀ ਦੇਰ ਅਸੀਂ ਪਾਲਕ ਦੀ ਵੇਟ ਕਰਦੇ ਹਾਂ, ਠੀਕ ਹੈ ਜੀ। ਪਾਲਕ ਉਬਲ ਜਾਏਗੀ, ਫਿਰ ਉਸ ਤੋਂ ਬਾਅਦ ਮੈਂ ਅੱਗੇ ਦੱਸਦੀ ਹਾਂ ਤੁਹਾਨੂੰ। ਹਾਂਜੀ, ਅਸੀਂ ਕੁੱਕਰ ਗੈਸ ਦੇ ਉੱਤੇ ਰੱਖ ਦਿੱਤਾ ਹੈ ਔਰ ਦੋ ਸੀਟੀਆਂ ਦੀ ਅਸੀਂ ਵੇਟ ਕਰਾਂਗੇ। ਔਰ ਤੁਸੀਂ ਪਾਣੀ ਬਿਲਕੁਲ ਥੋੜਾ ਪਾਣਾ, ਜਿਹੜਾ ਕਿ ਤੁਹਾਡਾ ਯੂਜ਼ ਹੋ ਜਾਏ ਪਾਣੀ, ਕਿਉਂਕਿ ਜਿਹੜਾ ਪਾਲਕ ਜਾਂ ਸਾਗ ਹੈ ਪਾਣੀ ਆਪਣੇ ਆਪ ਹੀ ਛੱਡ ਜਾਂਦੇ ਨੇ। ਇਸ ਵਾਸਤੇ ਤੁਸੀਂ ਪਾਣੀ ਅੱਧੀ ਜਾਂ ਪੌਣੀ ਕਟੋਰੀ ਪਾਣੀ ਹੈ, ਠੀਕ ਹੈ ਜੀ। ਹੁਣ ਅਸੀਂ ਇੱਧਰ ਤੱਕ ਕਰਾਂਗੇ ਪਨੀਰ ਦੀ ਤਿਆਰੀ। ਮੈਂ ਢਾਈ ਸੌ ਗ੍ਰਾਮ ਪਨੀਰ ਲਿਆ। ਹੁਣ ਸਭ ਤੋਂ ਪਹਿਲੇ ਅਸੀਂ ਇੱਕ ਡੋਂਗਾ ਲਵਾਂਗੇ, ਇਹਨੂੰ ਥੋੜਾ ਮੈਰੀਨੇਟ ਕਰਾਂਗੇ ਤੇ ਡੋਂਗੇ ਦੇ ਵਿੱਚ ਅਸੀਂ ਸਭ ਤੋਂ ਪਹਿਲੇ ਪਾਵਾਂਗੇ, ਹਾਂਜੀ, ਦੋ ਚਮਚ ਅਸੀਂ ਪਾਵਾਂਗੇ ਦਹੀਂ ਦੇ ਔਰ ਦੋ ਹੀ ਚਮਚ ਪਾਵਾਂਗੇ ਅਸੀਂ ਮਲਾਈ ਦੇ। ਇੱਧਰ ਮਲਾਈ ਸਾਡੀ ਪਈ ਹੋਈ ਹੈ, ਦਹੀਂ ਮੈਂ ਪਾ ਦਿੱਤਾ। ਹੁਣ ਅਸੀਂ ਦੋ ਚਮਚ ਪਾਵਾਂਗੇ ਮਲਾਈ ਦੇ, ਕਿਉਂਕਿ ਅਸੀਂ ਬਹੁਤ ਹੀ ਹੈਲਦੀ ਵੇ ਨਾਲ ਬਣਾਉਣਾ ਔਰ ਬਹੁਤ ਹੀ ਟੇਸਟੀ ਬਣਾਉਣਾ, ਜਿਹੜਾ ਕਿ ਘਰਦਿਆਂ ਨੂੰ ਬਹੁਤ ਪਸੰਦ ਆਵੇ ਔਰ ਬਹੁਤ ਹੀ ਵਧੀਆ ਇਹ ਬਣੇਗਾ ਸਾਡਾ ਪਾਲਕ ਪਨੀਰ। ਇਹਨੂੰ ਅੱਛੀ ਤਰ੍ਹਾਂ ਪਹਿਲੇ ਮਿਕਸ ਕਰਨਾ। ਹੁਣ ਇਹਦੇ 'ਚ ਅਸੀਂ ਹਲਕੇ ਹਲਕੇ ਮਸਾਲੇ ਪਾਵਾਂਗੇ, ਜ਼ਿਆਦਾ ਨਹੀਂ ਪਾਣੇ, ਬਿਲਕੁਲ ਹਲਕੇ ਹਲਕੇ ਪਾਣੇ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਅਸੀਂ ਪਾਵਾਂਗੇ ਨਮਕ। ਅਸੀਂ ਨਮਕ ਬਹੁਤ ਹਿਸਾਬ ਨਾਲ ਪਾਣਾ ਹੈ, ਕਿਉਂਕਿ ਅਸੀਂ ਪਾਲਕ ਦੇ ਵਿੱਚ ਵੀ ਪਾਤਾ ਹੈ, ਉਸੇ ਤਰ੍ਹਾਂ ਹੀ ਪਨੀਰ ਦੇ ਵਿੱਚ ਵੀ ਥੋੜਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਣਾ, ਕਿਉਂਕਿ ਥੋੜਾ ਮਿਕਸ ਹੋ ਜਾਏਗਾ ਪਨੀਰ ਇਹਦੇ ਵਿੱਚ ਤਾਂ ਬਹੁਤ ਹੀ ਵਧੀਆ ਲੱਗੇਗਾ। ਹੁਣ ਪਾਵਾਂਗੇ ਥੋੜਾ ਗਰਮ ਮਸਾਲਾ, ਸੁੱਕਾ ਧਨੀਆ, ਥੋੜਾ ਥੋੜਾ ਮਸਾਲਾ ਪਾਣਾ, ਕਿਉਂਕਿ ਅਸੀਂ ਜਦੋਂ ਮਸ ਉਹ ਬਣਾਉਣਾ, ਮਸਾਲਾ ਬਣਾਉਣਾ ਤਾਂ ਉਹਦੇ ਵਿੱਚ ਵੀ ਪਾਉਣਾ ਪਏਗਾ, ਤੜਕੇ ਦੇ ਵਿੱਚ ਵੀ, ਤੇ ਇਸ ਵਾਸਤੇ ਇਹਦੇ 'ਚ ਥੋੜ੍ਹਾ ਥੋੜ੍ਹਾ ਪਾਉਣਾ ਬਿਲਕੁਲ। ਹੁਣ ਅਸੀਂ ਪਾਵਾਂਗੇ ਕਸੂਰੀ ਮੇਥੀ ਥੋੜ੍ਹੀ ਜੀ ਤੇ ਨਾਲ ਹੀ ਅਸੀਂ ਪਾਵਾਂਗੇ ਚਾਟ ਮਸਾਲਾ। ਹਾਂਜੀ, ਅਸੀਂ ਨਾਲ ਹੀ ਪਾ ਦਾਂਗੇ ਚਾਟ ਮਸਾਲਾ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਮਟੀਰੀਅਲ ਨੂੰ।
ਬਹੁਤ ਹੀ ਵਧੀਆ ਪਨੀਰ ਤੁਹਾਡਾ ਬਣੇਗਾ। ਇੱਕ ਵਾਰੀ ਬਣਾ ਕੇ ਦੇਖੋਗੇ ਤਾਂ ਪਤਾ ਚੱਲੇਗਾ ਕਿ ਕਿੰਨਾ ਟੇਸਟੀ ਇਹ ਪਨੀਰ ਬਣਦਾ, ਪਾਲਕ ਪਨੀਰ। ਪਾਲਕ ਨੂੰ ਅਸੀਂ ਬੋਇਲ ਕਰਨਾ ਰੱਖਿਆ ਹੋਇਆ। ਹੁਣ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਕਿ ਉਹਦਾ ਕੀ ਕਰਨਾ ਆਪਾਂ। ਠੀਕ ਹੈ ਜੀ। ਹੁਣ ਮੈਂ ਇਹਦੇ 'ਚ ਸਾਰਾ ਪਨੀਰ ਪਾ ਦਾਂਗੀ ਔਰ ਨਾਲ ਨਾਲ ਮਿਕਸ ਕਰੀ ਜਾਵਾਂਗੇ। ਥੋੜ੍ਹਾ ਥੋੜ੍ਹਾ ਪਾ ਪਾ ਕੇ ਮਿਕਸ ਕਰੋ ਪਹਿਲੇ। ਹੱਥ ਨਾਲ ਵੀ ਤੁਸੀਂ ਕਰ ਸਕਦੇ ਹੋ, ਚਮਚ ਨਾਲ ਵੀ ਕਰ ਸਕਦੇ ਹੋ। ਇਸ ਤਰ੍ਹਾਂ ਸਾਰਾ ਪਨੀਰ ਜੋ ਹੈ ਅਸੀਂ ਆਪਾਂ ਮਿਕਸ ਕਰ ਦਾਂਗੇ। ਠੀਕ ਹੈ ਜੀ। ਮਿਕਸ ਕਰਕੇ ਜਦ ਤੱਕ ਸਾਡਾ ਤੜਕਾ ਨਹੀਂ ਲੱਗਦਾ, ਤਦ ਤੱਕ ਅਸੀਂ ਇਹਨੂੰ ਇਸ ਤਰ੍ਹਾਂ ਰੱਖ ਦਾਂਗੇ। ਠੀਕ ਹੈ ਜੀ। ਹਾਂਜੀ, ਕੁੱਕਰ ਨੂੰ ਦੋ ਸੀਟੀਆਂ ਆ ਗਈਆਂ ਨੇ। ਅਸੀਂ ਹੁਣ ਇਹਨੂੰ ਸੀ ਬੰਦ ਕਰ ਦਾਂਗੇ ਗੈਸ ਨੂੰ। ਇਹ ਦੇਖੋ ਜੀ, ਸਾਡਾ ਪਨੀਰ ਬਿਲਕੁਲ ਤਿਆਰ ਹੋ ਗਿਆ। ਅਸੀਂ ਇਹਨੂੰ ਹੁਣ ਪੰਦਰਾਂ ਮਿੰਟ ਵਾਸਤੇ ਬਿਲਕੁਲ ਢੱਕ ਕੇ ਰੱਖ ਦੇਵਾਂਗੇ, ਜਦ ਤੱਕ ਬਾਕੀ ਅਸੀਂ ਸਮਾਨ ਤਿਆਰ ਕਰਦੇ ਹਾਂ। ਠੀਕ ਹੈ ਜੀ। ਜਦੋਂ ਅਸੀਂ ਪਨੀਰ ਟਿੱਕਾ ਬਣਾਉਂਦੇ ਹਾਂ ਤਾਂ ਵੀ ਅਸੀਂ ਬਿਲਕੁਲ ਇਹੀ ਚੀਜ਼ ਬਣਾਉਂਦੇ ਹਾਂ, ਇਹਨੂੰ ਮੈਰੀਨੇਟ ਕਰਕੇ ਰੱਖ ਦਿੰਦੇ ਹਾਂ ਤਾਂ ਕਿ ਬਹੁਤ ਟੇਸਟੀ ਬਣੇ। ਹੁਣ ਅਸੀਂ ਇਹਨੂੰ ਢੱਕਣ ਦੇ ਕੇ ਰੱਖ ਦੇਵਾਂਗੇ ਤੇ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ। ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਅਸੀਂ ਪਾਲਕ ਨੂੰ ਨਿਕਾਲਾਂਗੇ ਬਾਹਰ ਔਰ ਜਿਹੜਾ ਮੈਂ ਡੋਂਗਾ ਠੰਡੇ ਪਾਣੀ ਦਾ ਮੈਂ ਫਰੀਜ਼ਰ 'ਚ ਲਗਾਇਆ ਹੋਇਆ, ਅਸੀਂ ਉਹਨੂੰ ਫਰੀਜ਼ਰ ਦੇ ਵਿੱਚੋਂ ਡੋਂਗੇ ਨੂੰ ਕੱਢ ਕੇ ਪਾਣੀ ਵਾਲਾ ਤੇ ਸਾਰੀ ਪਾਲਕ ਜਿਹੜੀ ਅਸੀਂ ਡੋਂਗੇ ਦੇ ਵਿੱਚ ਪਾ ਦੇਣੀ ਹੈ ਤੇ ਮੈਂ ਤੁਹਾਨੂੰ ਪ੍ਰੋਸੈਸ ਦਿਖਾਉਂਦੀ ਹਾਂ ਅਗਲਾ ਕੀ ਕਰਨਾ। ਠੀਕ ਹੈ ਜੀ। ਹਾਂਜੀ, ਇਹ ਦੇਖੋ, ਮੈਂ ਠੰਡਾ ਪਾਣੀ ਨਿਕਾਲ ਲਿਆ ਫਰਿੱਜ ਵਿੱਚੋਂ। ਹੁਣ ਅਸੀਂ ਜਿਹੜੀ ਪਾਲਕ ਹੈ ਇਹਨੂੰ ਪੌਣੀ ਦੇ ਸਹਾਇਤਾ ਦੇ ਨਾਲ ਜਾਂ ਕਿਸੇ ਹੋਰ ਚੀਜ਼ ਦੀ ਸਹਾਇਤਾ ਦੇ ਨਾਲ ਇਹਨੂੰ ਸਾਰੀ ਪਾਲਕ ਨੂੰ ਨਿਕਾਲ ਲਾਂਗੇ ਅਤੇ ਫੌਰਨ ਹੀ ਅਸੀਂ ਠੰਡੇ ਪਾਣੀ ਵਿੱਚ ਪਾ ਦੇਵਾਂਗੇ। ਠੀਕ ਹੈ ਜੀ। ਪਾਣੀ ਵਿੱਚ ਖਿਲਾਰ ਦੇਣੀ ਹੈ ਤਾਂ ਕਿ ਠੰਡੀ ਵੀ ਹੋ ਜਾਏ ਔਰ ਇਹਦੇ ਕਲਰ ਵਿੱਚ ਵੀ ਕੋਈ ਫਰਕ ਨਾ ਪਵੇ। ਦੇਖੋ ਜੀ, ਕਿੰਨੀ ਪਾਲਕ ਸੀ, ਘੱਟ ਤੋਂ ਘੱਟ ਇੱਕ ਗੁੱਛੀ ਸੀ ਪੂਰੀ ਤੇ ਥੋੜ੍ਹੀ ਜਿਹੀ ਪਾਲਕ ਰਹਿ ਗਈ ਬਿਲਕੁਲ। ਸਾਗ ਤੇ ਪਾਲਕ ਹਮੇਸ਼ਾ ਇੰਝ ਹੀ ਹੁੰਦਾ ਔਰ ਜਿਹੜਾ ਸਾਡਾ ਪਾਣੀ ਬਚ ਜਾਂਦਾ ਅਸੀਂ ਇਹਨੂੰ ਸੁੱਟਣਾ ਨਹੀਂ, ਸਾਡੇ ਤੜਕੇ ਦੇ ਵਿੱਚ ਕੰਮ ਆਏਗਾ। ਪਾਲਕ ਦਾ ਪਾਣੀ ਬਹੁਤ ਤਾਕਤਵਰ ਹੁੰਦਾ ਤੇ ਇਹਨੂੰ ਪਾਣੀ ਨੂੰ ਡੋਲ੍ਹਣਾ ਨਹੀਂ ਬਿਲਕੁਲ, ਕਿਉਂਕਿ ਅਸੀਂ ਹੋਰ ਐਕਸਟਰਾ ਪਾਣੀ ਤੇ ਯੂਜ਼ ਨਹੀਂ ਕਰਨਾ। ਅੱਧੀ ਕਟੋਰੀ ਜਾਂ ਕਟੋਰੀ ਜਿੰਨਾ ਵੀ ਤੁਹਾਡਾ ਪਾਣੀ ਹੈਗਾ ਅਸੀਂ ਸੰਭਾਲ ਕੇ ਰੱਖ ਲਾਂਗੇ ਤੇ ਅਸੀਂ ਇਹਨੂੰ ਬਾਅਦ 'ਚ ਯੂਜ਼ ਕਰਾਂਗੇ। ਹੁਣ ਅਸੀਂ ਕੀ ਕਰਨਾ ਹੈ, ਪਾਲਕ ਨੂੰ ਕੱਢ ਕੇ ਚੰਗੀ ਤਰ੍ਹਾਂ ਨਿਚੋੜ ਕੇ ਕਿਸੇ ਪਲੇਟ ਵਿੱਚ ਪਾ ਲਵਾਂਗੇ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਮੈਂ ਇਹਦੇ ਵਿੱਚੋਂ ਸਾਰਾ ਪਾਣੀ ਨਿਚੋੜ ਦਿੱਤਾ ਹੈ ਔਰ ਇਹ ਲਸਣ ਸਾਡੇ ਨਜ਼ਰ ਆ ਰਹੇ ਨੇ ਜਿਹੜੇ ਅਸੀਂ ਪਾਏ ਸੀ ਔਰ ਹਰੀ ਮਿਰਚ ਵੀ ਪਾਈ ਸੀ, ਉਹ ਵੀ ਗ੍ਰਾਈਂਡ ਨਾਲ ਕਰਾਂਗੇ। ਅਸੀਂ ਇਹਨੂੰ ਸਾਰਾ ਕੁਝ ਚੋਪਰ ਵਿੱਚ ਪਾ ਦਾਂਗੇ ਤੇ ਅਸੀਂ ਇਹਦੀ ਇੱਕ ਪੇਸਟ ਬਣਾ ਲਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਹੋਰ ਅਸੀਂ ਪੇਸਟ ਬਣਾਉਣੀ ਹੈ, ਉਹ ਵੀ ਮੈਂ ਤੁਹਾਨੂੰ ਸ਼ੇਅਰ ਕਰਦੀ ਹਾਂ ਗਾ। ਤੇ ਸਭ ਤੋਂ ਪਹਿਲੇ ਅਸੀਂ ਪਾਲਕ ਦੀ ਪੇਸਟ ਬਣਾਵਾਂਗੇ। ਠੀਕ ਹੈ ਜੀ। ਇਹਦੇ 'ਚ ਪਾਣੀ ਨਹੀਂ ਪਾਉਣਾ, ਬਸ ਜੋ ਪਾਣੀ ਹੈਗਾ ਉਹਦੇ 'ਚ ਉਹੀ ਰਹੇਗਾ। ਅਸੀਂ ਐਕਸਟਰਾ ਪਾਣੀ ਇਹਦੇ 'ਚ ਬਿਲਕੁਲ ਨਹੀਂ ਪਾਉਣਾ ਤੇ ਅਸੀਂ ਇਹਨੂੰ ਢੱਕਣ ਬੰਦ ਕਰਕੇ ਇਹਨੂੰ ਪੇਸਟ ਬਣਾਵਾਂਗੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਇੱਕ ਥਿੱਕ ਜਿਹੜੀ ਸੀ ਸਾਡੀ ਪੇਸਟ ਬਣ ਗਈ ਹੈ। ਅਸੀਂ ਇਹਨੂੰ ਪਤਲਾ ਨਹੀਂ ਕਰਨਾ, ਕਿਉਂਕਿ ਅਸੀਂ ਇਹਦੇ 'ਚ ਪਾਣੀ ਨਹੀਂ ਪਾਇਆ ਅਜੇ। ਅਸੀਂ ਇਹਨੂੰ ਜਿੰਨਾ ਕੁ ਸੀ ਇਹਦੇ ਵਿੱਚ ਪਾਣੀ, ਉਹੀ ਅਸੀਂ ਚੰਗੀ ਤਰ੍ਹਾਂ ਨਿਚੋੜ ਕੇ ਇਹਨੂੰ ਫਾਈਨ ਪੇਸਟ ਬਣਾ ਲਈਏ ਔਰ ਬਹੁਤ ਹੀ ਅੱਛੀ ਪੇਸਟ ਬਣ ਗਈ ਹੈ ਤੇ ਅਸੀਂ ਇਹਨੂੰ ਇੱਕ ਸਾਈਡ ਤੇ ਰੱਖ ਦੇਵਾਂਗੇ। ਹੁਣ ਅੱਗੇ ਦੀ ਤਿਆਰੀ ਕਰਾਂਗੇ, ਠੀਕ ਹੈ ਜੀ। ਹੁਣ ਅਸੀਂ ਲਸਣ, ਪਿਆਜ਼ ਤੇ ਕਾਜੂ ਤੇ ਬਦਾਮ ਦੀ ਪੇਸਟ ਤਿਆਰ ਕਰਾਂਗੇ, ਠੀਕ ਹੈ ਜੀ। ਹਾਂਜੀ, ਅਸੀਂ ਇੱਕ ਹੁਣ ਹੋਰ ਪੇਸਟ ਤਿਆਰ ਕਰਾਂਗੇ। ਦੋ ਮੈਂ ਕਾਜੂ ਲਏ ਨੇ, ਦੋ ਹੀ ਬਦਾਮ ਜਿਹੜੇ ਮੈਂ ਰਾਤੀ ਭਿਗੋਏ ਸੀ ਛਿੱਲ ਕੇ, ਅਦਰਕ ਤੇ ਲਸਣ। ਇਹਦੇ ਵਿੱਚ ਇੱਕ ਚਮਚ ਪਾਵਾਂਗੇ ਅਸੀਂ ਦਹੀਂ ਦਾ, ਠੀਕ ਹੈ ਜੀ। ਅਸੀਂ ਹੁਣ ਇਹਦੀ ਪਤਲੀ ਪੇਸਟ ਬਣਾਵਾਂਗੇ। ਮੈਂ ਚੋਪਰ ਦੇ ਵਿੱਚ ਇੱਕ ਚਮਚ ਦਹੀਂ ਦਾ ਪਾ ਦਿੱਤਾ ਔਰ ਅਸੀਂ ਸਾਰਾ ਸਮਾਨ ਇਹਦੇ ਵਿੱਚ ਪਾ ਦਾਂਗੇ ਔਰ ਇਹਦੀ ਇੱਕ ਪਤਲੀ ਜਿਹੀ ਪੇਸਟ ਬਣਾਵਾਂਗੇ, ਜੋ ਕਿ ਅਸੀਂ ਤੜਕੇ ਦੇ ਵਿੱਚ ਯੂਜ਼ ਕਰਨੀ ਹੈ, ਠੀਕ ਹੈ ਜੀ। ਇਹ ਸਾਰਾ ਸਮਾਨ ਮੈਂ ਵਿੱਚ ਪਾ ਦਿੱਤਾ ਤੇ ਹੁਣ ਮੈਂ ਤੁਹਾਨੂੰ ਪੇਸਟ ਬਣਾ ਕੇ ਦਿਖਾਉਂਦੀ ਹਾਂ। ਬਹੁਤ ਹੀ ਵਧੀਆ ਇਹਦੀ ਪੇਸਟ। ਹਾਂਜੀ, ਅਸੀਂ ਅਦਰਕ, ਲਸਣ, ਕਾਜੂ, ਬਦਾਮ ਦੀ ਵੀ ਪੇਸਟ ਬਣਾ ਕੇ ਰੱਖ ਦਿੱਤੀ ਹੈ। ਹੁਣ ਸਾਡਾ ਸਾਰਾ ਮਟੀਰੀਅਲ ਤਿਆਰ ਹੋ ਗਿਆ। ਹੁਣ ਅਸੀਂ ਲਗਾਵਾਂਗੇ ਤੜਕਾ, ਠੀਕ ਹੈ ਜੀ। ਹੁਣ ਅਸੀਂ ਤੜਕੇ ਦੀ ਤਿਆਰੀ ਕਰਨੀ ਆ। ਕੜਾਹੀ ਅਸੀਂ ਉੱਤੇ ਰੱਖ ਦਿੱਤੀ ਹੈ। ਚਲੋ ਜੀ, ਸਟਾਰਟ ਕਰਦੇ ਹਾਂ ਤੜਕੇ ਦਾ ਕੰਮ। ਹਾਂਜੀ, ਹੁਣ ਅਸੀਂ ਤੜਕਾ ਲਗਾਉਣ ਲੱਗੇ ਹਾਂ। ਅਸੀਂ ਤੇਲ ਪਾ ਦਿੱਤਾ ਇੱਕ ਕੜਛੀ। ਇਸ ਦੀ ਥਾਂ ਤੇ ਤੁਸੀਂ ਦੇਸੀ ਘਿਓ ਜਾਂ ਮੱਖਣ ਵੀ ਯੂਜ਼ ਕਰ ਸਕਦੇ ਹੋ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਕਰਦਾ ਹੈ, ਠੀਕ ਹੈ ਜੀ। ਮੈਂ ਤੇਲ ਪਾ ਦਿੱਤਾ। ਹੁਣ ਅਸੀਂ ਸਭ ਤੋਂ ਪਹਿਲੇ ਤੇਜ਼ ਪੱਤਾ ਤੇ ਜੀਰਾ ਪਾਵਾਂਗੇ। ਇੱਕ ਚਮਚ ਮੈਂ ਜੀਰਾ ਲਿਆ ਔਰ ਇੱਕ ਮੈਂ ਤੇਜ਼ ਪੱਤਾ ਲਿਆ। ਇਹਨੂੰ ਅੱਛੀ ਤਰ੍ਹਾਂ ਅਸੀਂ ਪਹਿਲੇ ਲਾਲ ਕਰਾਂਗੇ ਤੇ ਉਸ ਤੋਂ ਬਾਅਦ ਅੱਗੇ ਸ਼ੁਰੂ ਕਰਾਂਗੇ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਜੀਰਾ ਲਾਲ ਹੋ ਗਿਆ ਤੇ ਹੁਣ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਪਿਆਜ਼, ਕਿਉਂਕਿ ਲਸਣ ਤੇ ਅਦਰਕ ਦੀ ਜਿਹੜੀ ਪੇਸਟ ਹੈ ਉਹ ਅਸੀਂ ਬਾਅਦ ਵਿੱਚ ਪਾਵਾਂਗੇ। ਪਹਿਲੇ ਅਸੀਂ ਪਿਆਜ਼ ਨੂੰ ਲਾਲ ਕਰਾਂਗੇ ਅੱਛੀ ਤਰ੍ਹਾਂ। ਤੇ ਤਿੰਨ ਪਿਆਜ਼ ਮੈਂ ਲਏ ਸੀ, ਉਹਦੇ ਮੈਂ ਅੱਛੀ ਤਰ੍ਹਾਂ ਚੌਪ ਕਰ ਲਿਆ। ਤੇ ਕਿਉਂਕਿ ਅਸੀਂ ਇਹਦੇ ਵਿੱਚ ਮਸਾਲਾ ਵੀ ਜ਼ਿਆਦਾ ਪਾਵਾਂਗੇ ਤੇ ਤਾਂ ਹੀ ਪਾਲਕ ਪਨੀਰ ਬਹੁਤ ਵਧੀਆ ਬਣੇਗਾ ਸਾਡਾ। ਅਗਰ ਤੁਸੀਂ ਪਿਆਜ਼ ਘੱਟ ਲੈਂਦੇ ਹੋ ਤੇ ਉਹ ਗ੍ਰੇਵੀ ਅੱਛੀ ਨਹੀਂ ਬਣਨੀ ਤੇ ਮਜ਼ਾ ਨਹੀਂ ਆਉਣਾ ਖਾਣ ਦਾ, ਠੀਕ ਹੈ ਜੀ। ਮਟੀਰੀਅਲ ਖੁੱਲ੍ਹਾ ਹੀ ਲੈਣਾ ਇਹਦੇ ਵਿੱਚ, ਤਿੰਨ ਪਿਆਜ਼ ਘੱਟ ਤੋਂ ਘੱਟ ਲੈਣੇ ਨੇ। ਅਸੀਂ ਹਰੀ ਮਿਰਚ ਪਹਿਲੇ ਪਾ ਚੁੱਕੇ ਹਾਂ। ਅਗਰ ਤੁਸੀਂ ਕਰਾਰੀ ਖਾਂਦੇ ਹੋ ਤੇ ਇੱਥੇ ਤੜਕੇ 'ਚ ਵੀ ਦੋ ਪਾ ਸਕਦੇ ਹੋ, ਪਰ ਮੈਂ ਪਹਿਲੇ ਆਲਰੇਡੀ ਦੋ ਪਾ ਦਿੱਤੀਆਂ ਨੇ ਤੇ ਹੁਣ ਮੈਂ ਹਰੀ ਮਿਰਚ ਨਹੀਂ ਪਾ ਰਹੀ। ਅਗਰ ਤੁਸੀਂ ਕਰਾਰਾਪਨ ਲੈਣਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦੋ ਐਕਸਟਰਾ ਪਾ ਸਕਦੇ ਹੋ, ਠੀਕ ਹੈ ਜੀ। ਬੱਚਿਆਂ ਤੇ ਡਿਪੈਂਡ ਕਰਦਾ ਬੱਚੇ ਕਿੰਨੀ ਖਾ ਸਕਦੇ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪਿਆਜ਼ ਬਹੁਤ ਵਧੀਆ ਲਾਲ ਹੋ ਗਏ ਨੇ। ਹੁਣ ਅਸੀਂ ਜਿਹੜੀ ਲਸਣ ਅਦਰਕ ਦੀ ਪੇਸਟ ਹੈ ਉਹ ਵਾਲੀ ਪਾਵਾਂਗੇ, ਠੀਕ ਹੈ ਜੀ। ਹੁਣ ਇਹਨੂੰ ਅੱਛੀ ਤਰ੍ਹਾਂ ਭੁੰਨਾਂਗੇ, ਕਿਉਂਕਿ ਸਾਡਾ ਲਸਣ ਅਦਰਕ ਜਿਹੜਾ ਉਹ ਕੱਚਾ ਸੀਗਾ ਤੇ ਇਸ ਵਾਸਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਪਿਆਜ਼ਾਂ ਦੇ ਵਿੱਚ ਹੀ।
ਬਹੁਤ ਅੱਛੀ ਤਰ੍ਹਾਂ ਇਹਨੂੰ ਲਾਲ ਕਰਨਾ, ਉਸ ਤੋਂ ਬਾਅਦ ਫਿਰ ਟਮਾਟਰ ਪਾਵਾਂਗੇ। ਠੀਕ ਹੈ ਜੀ। ਮਸਾਲਾ ਬਿਲਕੁਲ ਸਿਮ ਤੇ ਬਣਾਉਣਾ, ਜ਼ਿਆਦਾ ਤੇਜ਼ ਨਹੀਂ ਲੈਣਾ ਸੇਕ, ਕਿਉਂਕਿ ਫਿਰ ਮਸਾਲਾ ਸੜਨ ਲੱਗ ਜਾਂਦਾ ਤੇ ਵਿੱਚੋਂ ਕੱਚਾ ਰਹਿ ਜਾਂਦਾ। ਇਸ ਵਾਸਤੇ ਤੁਸੀਂ ਇਹੀ ਕੋਸ਼ਿਸ਼ ਕਰਿਆ ਕਰੋ ਕਿ ਹਲਕੇ ਸੇਕ ਤੇ ਸਬਜ਼ੀ ਬਣਾਇਆ ਕਰੋ। ਹਾਂਜੀ, ਸਾਡਾ ਮਸਾਲਾ ਲਾਲ ਹੋ ਗਿਆ। ਹੁਣ ਅਸੀਂ ਪਾਵਾਂਗੇ ਪੇਸਟ ਟਮਾਟਰ ਦੀ। ਠੀਕ ਹੈ ਜੀ। ਟਮਾਟਰ ਨੂੰ ਵੀ ਮੈਂ ਗ੍ਰਾਈਂਡ ਕਰਕੇ ਰੱਖਿਆ ਹੋਇਆ ਸੀ, ਕਿਉਂਕਿ ਅਸੀਂ ਅਗਰ ਇਸ ਪੋਜੀਸ਼ਨ ਤੇ ਆ ਕੇ ਟਮਾਟਰ ਕੱਚੇ ਮੋਟੇ ਮੋਟੇ ਕੱਟ ਕੇ ਪਾਉਂਦੇ ਹਾਂ ਤੇ ਸਾਡੇ ਮੂੰਹ ਦੇ ਵਿੱਚ ਆਉਣਗੇ, ਕਿਉਂਕਿ ਸਾਡੀ ਪਾਲਕ ਵੀ ਤਿਆਰ ਹੈ, ਪਨੀਰ ਵੀ ਤਿਆਰ ਹੈ। ਤੇ ਅਸੀਂ ਟਮਾਟਰ ਨੂੰ ਬਿਲਕੁਲ ਮੈਸ਼ ਕਰਕੇ ਪਾਉਣਾ, ਇਹਨੂੰ ਗ੍ਰਾਈਂਡ ਕਰ ਲਓ ਜਾਂ ਚੋਪਰ 'ਚ ਜਾਂ ਮਿਕਸੀ 'ਚ, ਇਹਦੀ ਪੇਸਟ ਹੀ ਪਾਉਣੀ ਹੈ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਭੁੰਨਾਂਗੇ ਪਹਿਲੇ ਟਮਾਟਰਾਂ ਨੂੰ ਵੀ, ਤਾਂ ਕਿ ਇਹਦਾ ਕੱਚਾਪਨ ਖਤਮ ਹੋ ਜਾਏ। ਇਹਦੇ ਵਿੱਚ ਅਸੀਂ ਬਿਲਕੁਲ ਪਾਣੀ ਨਹੀਂ ਯੂਜ਼ ਕਰਨਾ। ਹਾਂ, ਅਗਰ ਤੁਹਾਨੂੰ ਜ਼ਰੂਰਤ ਪੈਂਦੀ ਹੈ ਤੇ ਤੁਸੀਂ ਪਾਲਕ ਦਾ ਪਾਣੀ ਜਿਹੜਾ ਤੁਹਾਡਾ ਪਿਆ ਹੋਇਆ ਉਹ ਤੁਸੀਂ ਯੂਜ਼ ਕਰ ਸਕਦੇ ਹੋ, ਦੂਸਰਾ ਪਾਣੀ ਬਿਲਕੁਲ ਵੀ ਯੂਜ਼ ਨਹੀਂ ਕਰਨਾ। ਠੀਕ ਹੈ ਜੀ। ਨਹੀਂ ਹੈਗਾ ਪਾਲਕ ਦਾ ਪਾਣੀ ਤੇ ਤੁਸੀਂ ਦੁੱਧ ਜਾਂ ਦਹੀਂ ਦੀ ਵਰਤੋਂ ਕਰ ਸਕਦੇ ਹੋ, ਮਲਾਈ ਦੀ ਵਰਤੋਂ ਕਰ ਸਕਦੇ ਹੋ, ਪਰ ਤੁਸੀਂ ਖਾਲੀ ਪਾਣੀ ਨਹੀਂ ਪਾਉਣਾ, ਕਿਉਂਕਿ ਇਹਦਾ ਟੇਸਟ ਸਾਰਾ ਖਤਮ ਹੋ ਜਾਏਗਾ। ਤੁਸੀਂ ਇੰਨੀ ਮਿਹਨਤ ਕੀਤੀ ਹੋਈ ਹੈ, ਅਗਰ ਟੇਸਟ 'ਚ ਫਰਕ ਪੈ ਗਿਆ ਤਾਂ ਫਿਰ ਮਜ਼ਾ ਨਹੀਂ ਆਉਣਾ ਸਬਜ਼ੀ ਖਾਣ ਦਾ। ਠੀਕ ਹੈ ਜੀ। ਹਾਂਜੀ, ਜਦੋਂ ਮਸਾਲਾ ਤੇਲ ਛੱਡਣ ਲੱਗ ਜੇ ਸਮਝੋ ਭੁੱਜ ਗਏ ਨੇ। ਤੇ ਹੁਣ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਕਾਲੀ ਮਿਰਚ, ਕਿਉਂਕਿ ਅਸੀਂ ਸਿਰਫ ਦੋ ਹਰੀਆਂ ਮਿਰਚਾਂ ਪਾਈਆਂ ਨੇ। ਥੋੜ੍ਹੀ ਜਿਹੀ ਤੁਸੀਂ ਕਾਲੀ ਮਿਰਚ ਪਾ ਦਿਓ, ਹਲਦੀ ਪਾਊਡਰ ਔਰ ਨਮਕ ਬਹੁਤ ਜ਼ਿਆਦਾ ਧਿਆਨ ਨਾਲ ਪਾਉਣਾ। ਇਹ ਤੁਸੀਂ ਬਾਅਦ ਵਿੱਚ ਵੀ ਪਾ ਸਕਦੇ ਹੋ, ਪਰ ਨਮਕ ਤੁਹਾਡਾ ਤੇਜ਼ ਨਹੀਂ ਹੋਣਾ ਚਾਹੀਦਾ, ਫਿਰ ਸਬਜ਼ੀ ਸਵਾਦ ਨਹੀਂ ਲੱਗਣੀ। ਬਿਲਕੁਲ ਹਲਕਾ ਜਿਹਾ ਨਮਕ ਪਾਓ। ਦੋ ਵਾਰੀ ਤੁਸੀਂ ਅੱਗੇ ਆਲਰੇਡੀ ਪਾ ਚੁੱਕੇ ਹੋ। ਇਹਦੇ 'ਚ ਥੋੜ੍ਹਾ ਜਾਏਗਾ ਗਰਮ ਮਸਾਲਾ ਔਰ ਸੁੱਕਾ ਧਨੀਆ। ਠੀਕ ਹੈ ਜੀ। ਹੁਣ ਨਾਲ ਪਾਵਾਂਗੇ ਅਸੀਂ ਦੇਗੀ ਮਿਰਚ। ਹਾਂਜੀ, ਦੇਗੀ ਮਿਰਚ ਪਾਵਾਂਗੇ ਅਸੀਂ ਅੱਧਾ ਚਮਚ। ਅਗਰ ਤੁਸੀਂ ਦੇਗੀ ਮਿਰਚ ਨਹੀਂ ਯੂਜ਼ ਕਰਨਾ ਚਾਹੁੰਦੇ ਤੇ ਤੁਸੀਂ ਬੀਟ ਰੂਟ ਦਾ ਪਾਣੀ ਵੀ ਯੂਜ਼ ਕਰ ਸਕਦੇ ਹੋ। ਉਹਨੂੰ ਕੱਦੂਕਸ ਕਰਕੇ ਰੱਖ ਦਿਓ ਔਰ ਲਾਲ ਲਾਲ ਪਾਣੀ ਜੋ ਹੈ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਕਈ ਲੋਕ ਦੇਗੀ ਮਿਰਚ ਨਹੀਂ ਪਾਉਂਦੇ ਤੇ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ। ਦੇਖੋ ਜੀ, ਮਸਾਲਾ ਕਿੰਨਾ ਵਧੀਆ ਬਣ ਗਿਆ। ਹੁਣ ਵਾਰੀ ਆਉਂਦੀ ਹੈ ਪਾਲਕ ਦੀ। ਅਸੀਂ ਹੁਣ ਇਹਦੇ ਵਿੱਚ ਪਾਲਕ ਪਾਵਾਂਗੇ, ਜਿਹੜੀ ਅਸੀਂ ਗ੍ਰਾਈਂਡ ਕੀਤੀ ਹੋਈ ਸੀ ਪਾਲਕ। ਹੁਣ ਅਸੀਂ ਸਾਰੀ ਪਾਲਕ ਇਹਦੇ ਵਿੱਚ ਪਾ ਦਾਂਗੇ। ਪਾਲਕ ਨੂੰ ਅੱਛੀ ਤਰ੍ਹਾਂ ਪਕਾਵਾਂਗੇ, ਕਿਉਂਕਿ ਪਾਲਕ ਨੂੰ ਅਸੀਂ ਦੋ ਹੀ ਸੀਟੀਆਂ ਦਵਾਈਆਂ ਨੇ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਹਦੇ ਉੱਤੇ ਅਸੀਂ ਕੋਈ ਢੱਕਣ ਨਹੀਂ ਦੇਣਾ, ਜੇ ਕੋਈ ਢੱਕਣ ਰੱਖ ਕੇ ਨਹੀਂ ਪਕਾਉਣਾ ਕਿ ਅਸੀਂ ਇਹਨੂੰ ਉਸ ਤਰ੍ਹਾਂ ਪਕਾਈਏ। ਅਸੀਂ ਇਹਨੂੰ ਰਾੜਨਾ ਚੰਗੀ ਤਰ੍ਹਾਂ ਮਸਾਲੇ ਦੇ ਨਾਲ ਹੀ। ਠੀਕ ਹੈ ਜੀ। ਬਿਲਕੁਲ ਸਿਮ ਤੇ ਰੱਖ ਦਿਓ ਇਹਨੂੰ, ਹਲਕਾ ਹਲਕਾ ਸਿਮ ਤੇ ਦਸ ਕੁ ਮਿੰਟ ਘੱਟ ਤੋਂ ਘੱਟ ਇਹਨੂੰ ਪਾਲਕ ਨੂੰ ਅਸੀਂ ਪਕਾਵਾਂਗੇ। ਅਗਰ ਤੁਹਾਨੂੰ ਕਿਧਰੇ ਵੀ ਪਾਣੀ ਦੀ ਜ਼ਰੂਰਤ ਪੈਂਦੀ, ਪਾਲਕ ਵਾਲਾ ਪਾਣੀ ਯੂਜ਼ ਕਰੋ ਜਾਂ ਵਿੱਚ ਦਹੀਂ ਪਾ ਸਕਦੇ ਹੋ। ਠੀਕ ਹੈ ਜੀ। ਇਹਨੂੰ ਅੱਛੇ ਦੇਖੋ ਜੀ, ਕਿੰਨਾ ਵਧੀਆ ਬਣ ਗਿਆ ਪਾਲਕ ਸਾਡਾ, ਬਿਲਕੁਲ ਤਿਆਰ ਹੈ। ਬਸ ਅਸੀਂ ਹੁਣ ਦਸ ਕੁ ਮਿੰਟ ਭੁੰਨਾਂਗੇ।
ਜਿਹਦੇ ਨਾਲ ਸਾਡਾ ਹੋਰ ਟੇਸਟ ਇਹਦਾ ਵੱਧ ਜਾਵੇ। ਠੀਕ ਹੈ ਜੀ। ਸਿਮ ਤੇ, ਬਿਲਕੁਲ ਹਲਕੇ ਹਲਕੇ ਸਿਮ ਤੇ ਇਹਨੂੰ ਰੱਖੋ ਔਰ ਭੁੰਨੋ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਪਾਲਕ ਬਹੁਤ ਅੱਛੀ ਤਰ੍ਹਾਂ ਭੁੱਜ ਗਈ ਹੈ। ਇਹ ਦੇਖੋ ਜੀ, ਕਿੰਨੀ ਵਧੀਆ ਪਾਲਕ ਬਣ ਗਈ ਹੈ ਔਰ ਬਿਲਕੁਲ ਮਿਕਸ ਹੋ ਗਏ ਮਸਾਲੇ ਵਿੱਚ। ਹੁਣ ਅਸੀਂ ਐਂਡ ਦੇ ਉੱਤੇ ਪਾਵਾਂਗੇ ਪਨੀਰ। ਠੀਕ ਹੈ ਜੀ। ਜਿਹੜਾ ਅਸੀਂ ਮੈਰੀਨੇਟ ਕਰਕੇ ਰੱਖਿਆ ਹੋਇਆ ਸੀ, ਸਾਰਾ ਅਸੀਂ ਪਨੀਰ ਪਾ ਦਾਂਗੇ ਔਰ ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਨੂੰ ਪਲਟੇ ਦੇ ਨਾਲ ਮਿਕਸ ਕਰਾਂਗੇ। ਹੁਣ ਅਸੀਂ ਤੁਸੀਂ ਕੜਛੀ ਨਿਕਾਲ ਲੈਣੀ ਹੈ ਔਰ ਪਲਟੇ ਦੇ ਨਾਲ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਮਿਕਸ ਕਰਨਾ, ਤਾਂ ਕਿ ਤੁਹਾਡਾ ਜੋ ਪਨੀਰ ਹੈ ਉਹ ਟੁੱਟੇ ਨਾ, ਸਾਬਤ ਹੀ ਰਹਿਣ ਪੀਸ। ਠੀਕ ਹੈ ਜੀ। ਇਹ ਦੇਖੋ ਜੀ, ਕਿੰਨੀ ਵਧੀਆ ਬਣ ਗਈ ਸਬਜ਼ੀ। ਦੇਖ ਕੇ ਮੂੰਹ 'ਚ ਪਾਣੀ ਆਉਂਦਾ ਪਿਆ ਕਿ ਫਟਾਫਟ ਤਿਆਰ ਹੋਵੇ ਤੇ ਖਾਈਏ। ਜਿੰਨਾ ਵੀ ਤੁਹਾਡਾ ਮਸਾਲਾ, ਤੁਸੀਂ ਇਹਨੂੰ ਹਲਕਾ ਜਿਹਾ ਵਿੱਚ ਦੋ ਕੁ ਚਮਚ ਪਾਣੀ ਪਾ ਕੇ ਵਿੱਚ ਪਾ ਸਕਦੇ ਹੋ, ਤਾਂ ਕਿ ਅਸੀਂ ਇਹਨੂੰ ਭੁੰਨ ਸਕੀਏ। ਸਾਡੇ ਕੋਲ ਪਾਲਕ ਦਾ ਪਾਣੀ ਆਲਰੇਡੀ ਪਿਆ ਹੋਇਆ, ਅਸੀਂ ਉਹੀ ਮਿਕਸ ਕਰਾਂਗੇ ਵਿੱਚ, ਦੂਜਾ ਪਾਣੀ ਨਹੀਂ ਯੂਜ਼ ਕਰਾਂਗੇ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰਕੇ ਵਿੱਚ ਪਾ ਦਾਂਗੇ। ਹਾਂਜੀ, ਤੁਸੀਂ ਪਾਲਕ ਦੇਖ ਸਕਦੇ ਹੋ ਜੀ, ਪਾਲਕ ਪਨੀਰ ਬਹੁਤ ਹੀ ਵਧੀਆ ਬਣ ਗਿਆ ਸਾਡਾ, ਜਿਹੜਾ ਅਸੀਂ ਮੈਰੀਨੇਟ ਕੀਤਾ ਸੀਗਾ। ਦੇਖੋ, ਪਨੀਰ ਨੇ ਲੁੱਕ ਹੀ ਚੇਂਜ ਕਰ ਦਿੱਤੀ ਬਿਲਕੁਲ ਹੀ। ਹੁਣ ਅਸੀਂ ਉਹਦੇ ਉੱਤੇ ਪਾਵਾਂਗੇ ਹਰਾ ਹਰਾ ਧਨੀਆ ਔਰ ਮੈਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ। ਅਗਰ ਤੁਹਾਡੇ ਕੋਲ ਕੋਈ ਕਰੀਮ ਪਈ ਹੈ ਜਾਂ ਮਲਾਈ ਪਈ ਹੈ, ਉਹ ਵੀ ਤੁਸੀਂ ਉੱਪਰ ਪਾ ਸਕਦੇ ਹੋ। ਇਹਨੂੰ ਮਿਕਸ ਕਰ ਲਓ ਅੱਛੀ ਤਰ੍ਹਾਂ। ਦੇਖੋ ਜੀ, ਕਿੰਨੀ ਵਧੀਆ ਪਾਲਕ ਪਨੀਰ ਬਣ ਗਈ ਹੈ। ਥੋੜ੍ਹੀ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ, ਪਰ ਚੀਜ਼ ਬਹੁਤ ਵਧੀਆ ਬਣ ਗਈ ਹੈ। ਠੀਕ ਹੈ ਜੀ, ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ। ਹਾਂਜੀ, ਦੇਖੋ ਜੀ, ਪਾਲਕ ਪਨੀਰ ਦੀ ਸਬਜ਼ੀ ਕਿੰਨੀ ਵਧੀਆ ਬਣ ਗਈ ਹੈ। ਉੱਪਰ ਡੈਕੋਰੇਸ਼ਨ ਵਾਸਤੇ ਤੁਸੀਂ ਜ਼ਰੂਰ ਉੱਤੇ ਕਰੀਮ ਜਾਂ ਮਲਾਈ ਪਾ ਕੇ ਦਿਓ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।